ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਠੀਕ ਹੈ ਜੀ, ਅੱਜ ਆਪਾਂ ਲੈ ਕੇ ਆਏ ਬਾਈ ਬੱਚੇ। ਇਹ ਟੋਟਲ 7 ਬੱਚੇ ਨੇ ਬਾਈ, ਟੋਟਲ 7 ਬੱਚੇ ਨੇ, ਪੱਕੀਆਂ ਠੱਲਾਂ ਵਾਲੇ ਨੇ, ਲਾਲ ਔਰ ਪੀਲੀ ਛਤਰੀ ਦੇ ਲੱਗੇ ਹੋਏ ਨੇ, ਕਿਉਂਕਿ ਇਹਨਾਂ ਦੇ ਸਿਰ ਦੇ ਉੱਤੇ ਰੰਗ ਲਾਇਆ ਸੀ ਬਾਈ ਆਪਾਂ ਨੇ, ਕਈ ਵਾਰੀ ਧਿਆਨ ਤੋਂ ਬਾਹਰ ਹੋ ਜਾਂਦਾ ਕੰਮ। ਠੀਕ ਹੈ ਜੀ, ਬੱਚਿਆਂ ਦਾ ਰੇਟ ਹੈਗਾ ਬਾਈ 300 ਰੁਪਏ ਪਰ, 300 ਰੁਪਏ ਪਰ ਦੇ ਹਿਸਾਬ ਨਾਲ ਦੇਣੇ ਆ ਬਾਈ। ਇਹ ਠੱਲਾਂ ਪਈਆਂ ਹੋਈਆਂ ਨੇ, ਠੀਕ ਹੈ, ਲਾਲ ਔਰ ਪੀਲੀ ਛਤਰੀ ਤੇ ਲੱਗੇ ਹੋਏ ਆ ਬਾਈ, ਲਾਲ ਔਰ ਪੀਲੀ ਛਤਰੀ ਦੇ ਉੱਤੇ ਲੱਗੇ ਹੋਏ ਆ ਬਾਈ ਜੀ। ਲੈ ਵੀ ਮਿੱਤਰ, ਆ ਜਾ ਫਿਰ ਦਿਖਾਈਏ ਆਪਾਂ ਬੱਚੇ। ਲਓ ਬਾਈ ਜੀ, ਪਹਿਲੀ ਚ ਆਪਾਂ ਬੱਚਾ ਤੁਹਾਨੂੰ ਚੈੱਕ ਕਰਾਉਣਾ ਹੈ। ਖੱਟੀਆਂ ਅੱਖਾਂ ਨੇ ਬਾਈ, ਲਾਲ ਸਿਰ ਹੈ, ਪੂਰੀ ਨੋਕ ਹੈ ਬਾਈ ਜੀ। ਠੀਕ ਹੈ ਬਾਈ ਜੀ, ਇਕੱਲੇ ਇਹ ਬੱਚੇ ਦੇ ਮਤਲਬ ਠੱਲ ਨਹੀਂ ਹੈਗੀ, ਬਾਕੀ ਸਾਰਿਆਂ ਦੀ ਹੈਗੀ ਆ ਬਾਈ ਜੀ ਇਹ। ਠੀਕ ਹੈ ਜੀ ਬਾਈ, ਤੇ ਲਾਲ ਤੇ ਪੀਲੇ ਰੰਗ ਦੀ ਛਤਰੀ ਦੇ ਉੱਤੇ ਲੱਗਿਆ ਹੋਇਆ ਬਾਈ ਜੀ, ਦੋ ਰੰਗਾ ਕੱਪੜਾ ਲੱਗਿਆ ਹੋਇਆ ਬਾਈ ਜੀ ਛਤਰੀ ਦੇ ਉੱਤੇ। ਦਿਖਾ ਬਾਈ, ਕਰਾ ਦੇ ਚੈੱਕ ਬੱਚਾ, ਕੱਲਾ ਕੱਲਾ ਚੈੱਕ ਕਰਾ ਦੇ ਬਾਈ ਖੜਤ ਫੜਤ ਦੇ ਨਾਲ। ਲਓ ਬਾਈ ਜੀ, ਕਰੋ ਚੈੱਕ, ਅਗਲਾ ਬੱਚਾ ਚੈੱਕ ਕਰੋ ਬਾਈ। ਇਹਦੀਆਂ ਪੀਲੀਆਂ ਅੱਖਾਂ, ਪੂਰੀ ਨੋਕ ਆ ਬਾਈ ਜੀ। ਠੀਕ ਹੈ ਜੀ, ਇਹ 300 ਦੇ ਹਿਸਾਬ ਨਾਲ ਦੇਣੇ ਆ ਬਾਈ। ਜਿਹੋ ਜਿਹਾ ਰੰਗ ਇਹਨਾਂ ਦੇ ਸਿਰ ਤੇ ਲੱਗਿਆ ਹੈਗਾ, ਉਹ ਰੰਗ ਦੀ ਛਤਰੀ ਲੱਗਿਆ, ਦੋ ਰੰਗੇ ਕੱਪੜੇ 'ਚ ਬਾਈ। ਇਹ 300 ਦੇ ਹਿਸਾਬ ਨਾਲ ਦੇਣੇ ਆ ਬਾਈ ਜੀ ਇਹ। ਲਓ ਜੀ, ਠੱਲਾਂ ਪਈਆਂ ਨੇ ਪੱਕੀਆਂ ਬਾਈ ਇਹਨਾਂ ਦੇ। ਠੀਕ ਹੈ ਜੀ ਬਾਈ, ਇੱਕ ਘਰੋਂ ਹੀ ਆਇਆ ਬਾਈ ਆਪਣੇ ਕੋਲੇ ਸਾਰੇ ਦੇ ਸਾਰੇ ਬਾਈ ਜੀ। ਤੇ ਆਹ ਦੇਖੋ, ਆਹ ਹਜੇ ਬੱਚਾ ਜਮੀ ਨਿਆਣਾ ਬਾਈ, ਇਹ ਵੀ ਬੱਚੇ ਤਾਂ ਲਗਭਗ ਸਾਰੇ ਨਿਆਣੇ ਨੇ। ਲਓ ਜੀ, ਪੀਲੀਆਂ ਅੱਖਾਂ, ਚਿੱਟੀ ਨੋਕ ਹੈ ਬਾਈ, ਸਾਫ ਚਿੱਟਾ, ਬੇਮਲੂਮਾ ਜੇ ਗਰਦਨ ਤੇ ਚੁੱਟ ਹੋਣਗੇ ਬਾਈ ਜੀ। ਪੱਕੀਆਂ ਠੱਲਾਂ ਨੇ ਬਾਈ ਸਾਰਿਆਂ ਦੇ ਪਈਆਂ ਹੋਈਆਂ, ਆਹ ਦੇਖ ਸਕਦੇ ਹੋ ਜੀ। ਇੱਕ ਘਰ ਦੇ ਕਬੂਤਰ ਆ ਬਾਈ ਇਹ। ਦੇਣੇ ਆ ਬਾਈ ਇਹ ਆਪਣੇ 300 ਦੇ ਹਿਸਾਬ ਨਾਲ ਦੇਣੇ ਆ ਬਾਈ ਬੱਚੇ ਸਾਰੇ। ਠੀਕ ਆ ਬਾਈ ਜੀ, 300 ਰੁਪਏ ਪਰ ਦੇ ਹਿਸਾਬ ਨਾਲ ਦੇਣੇ ਆ ਬਾਈ ਜੀ।
ਜਿਹੜਾ ਇਹ ਬੱਚਾ ਬਾਈ, ਹਾਂ, ਇਹ ਵੀ ਇਹ ਹੋਰ ਦਾ ਮਗਰ ਦਾ ਭਾਈ ਆ ਗਿਆ। ਲਓ ਬਾਈ ਜੀ, ਕਾਲੀਆਂ ਅੱਖਾਂ ਨੇ ਬਾਈ, ਬੇਮਲੂਮ ਜੀ ਭੂਰੀ ਨੋਕ ਆ ਬਾਈ ਜੀ। ਸਾਰੇ ਆਹ ਰੰਗ ਦੀ ਛਤਰੀ ਤੇ ਲੱਗਿਆ ਬਾਈ, ਲਾਲ ਤੇ ਪੀਲੀ ਛਤਰੀ ਤੇ ਬਾਈ, ਯਾਨੀ ਕਿ ਦੋ ਰੰਗਾ ਕੱਪੜਾ ਲੱਗਿਆ ਇੱਕੇ ਛਤਰੀ ਤੇ ਬਾਈ। ਠੀਕ ਹੈ ਜੀ। ਇਹ ਬੱਚੇ ਆ ਬਾਈ ਆਪਣੇ ਕੋਲ ਆਏ ਹੋਏ, 7 ਬੱਚੇ ਆਏ ਹੋਏ ਆ ਬਾਈ, ਅੱਜੇ ਆਏ ਸੀ। ਤੇ ਆਹ ਲਓ ਜੀ, ਇਹਦੇ ਵੀ ਠੱਲ ਪਈ ਹੋਈ ਆ, ਪੱਕੀਆਂ ਠੱਲਾਂ ਦੇ ਬਾਈ, ਇੱਕ ਘਰ ਦੇ ਬੱਚੇ ਆ ਬਾਈ ਸਾਰੇ ਦੇ ਸਾਰੇ ਬਾਈ ਜੀ। ਲਓ ਬਾਈ ਜੀ, ਕਰੋ ਚੈੱਕ। ਇਹ ਵੀ ਲਾਲ ਚੀਨਾ ਬੱਚਾ ਬਾਈ, ਚਿੱਟੀਆਂ ਅੱਖਾਂ, ਪੂਰੀ ਨੋਕ, ਲਾਲ ਚੀਨਾ ਬਾਈ। ਇਹ ਕਾਫੀ ਕਲਰ ਹੈ, ਕਿੰਨਾ ਪਿਆਰਾ ਕਲਰ ਹੈ ਬਾਈ ਜੀ ਇਹਦਾ ਬੱਚੇ ਦਾ। ਲਓ ਬਾਈ ਜੀ, ਕਰੋ ਚੈੱਕ ਬਾਈ। 300 ਦੇ ਹਿਸਾਬ ਨੂੰ ਦੇਣੇ ਆ ਬਾਈ ਜੀ ਇਹ ਸਾਰੇ ਦੇ ਸਾਰੇ। ਆਹ ਜਿਹੜਾ ਸਿਰ ਤੇ ਰੰਗ ਲੱਗਿਆ ਹੋਇਆ, ਇਹ ਦੋ ਰੰਗੀ ਛਤਰੀ ਦੇ ਲੱਗਿਆ ਹੋਇਆ ਬਾਈ, ਲਾਲ ਤੇ ਪੀਲੀ ਦੇ ਬਾਈ ਜੀ। ਠੀਕ ਹੈ ਜੀ ਬਾਈ, ਕਰ ਲਓ ਚੈੱਕ ਬਾਈ, ਕੱਲਾ ਕੱਲਾ ਬੱਚਾ। ਇਹ ਵੀ ਲਾਲ ਚੀਨਾ ਬਾਈ। ਲਓ ਜੀ ਬਾਈ, ਚੱਬਾ ਸਿਰ, ਪੂਰੀ ਨੋਕ ਆ ਬਾਈ। ਕਰ ਲਓ ਚੈੱਕ ਬਾਈ, ਕੱਲਾ ਕੱਲਾ ਬੱਚਾ। ਬਾਈ ਜੀ ਰੇਟ ਇੱਕੋ ਹੀ ਰਹੂਗਾ, ਘਟਦਾ ਨਹੀਂ ਹੈਗਾ ਰੇਟ, ਨਾ ਬਾਈ ਵਧੇ ਨਾ ਘਟੇ, ਰੇਟ ਇਹੀ ਆ ਬਾਈ, 300 ਦੇ ਹਿਸਾਬ ਨੂੰ ਦੇਣੇ। ਕੋਈ ਇਹ ਨਾ ਕਹੇ ਵੀ ਰੇਟ ਘਟਾ ਲਓ ਜੀ, ਰੇਟ ਆਪਾਂ ਬਾਈ ਘਟਾਉਣਾ ਨਹੀਂ ਹੈਗਾ। ਠੀਕ ਹੈ ਜੀ ਬਾਈ। ਲਓ ਜੀ ਬਾਈ, ਆਹ ਬੱਚੇ ਦੀਆਂ ਬਾਈ ਕਹਿੰਦੇ ਹਰੀਆਂ ਅੱਖਾਂ ਜਾਣਗੀਆਂ। ਜਿਹੜਾ ਆਹ ਬੱਚਾ ਬਾਈ, ਇਹਦੀਆਂ ਹਰੀਆਂ ਅੱਖਾਂ ਜਾਣਗੀਆਂ ਤੇ ਇਹਦਾ ਭਰਾ ਹੈ ਇਹ ਸਕਾ, ਇਹਦਾ ਭਾਈ ਹੈ ਬਾਈ ਇਹ ਸਕਾ ਹੀ। ਲਓ ਜੀ ਬਾਈ, ਇਹਦਾ ਭਾਈ ਹੈ ਇਹ। ਠੀਕ ਹੈ ਜੀ। ਇਹਦੀਆਂ ਅੱਖਾਂ ਪੀਲੀਆਂ ਬਾਗੀਆਂ ਬਾਈ, ਇਹਦੀਆਂ ਅੱਖਾਂ ਹਰੀਆਂ ਹੀ ਜਾਣਗੀਆਂ ਬਾਈ। ਦੱਸ ਕੇ ਦਿੱਤਾ ਬਾਈਆਂ ਨੇ, ਕਹਿੰਦਾ ਅੱਖਾਂ ਨਖੇਰਦਾ ਨਹੀਂ, ਹਰੀਆਂ ਹੀ ਅੱਖਾਂ ਕਰ ਜਾਂਦਾ ਇਹ, ਹਰੀਆਂ ਅੱਖਾਂ ਦਾ ਬਾਈ। ਠੀਕ ਹੈ, ਦੋਵੇਂ ਭਰਾ ਭਰਾ ਨੇ, ਇੱਕ ਝੋਲੀ ਦੇ ਬੱਚੇ ਆ ਬਾਈ ਇਹ ਦੋਵੇਂ। 300-300 ਦੇ ਹਿਸਾਬ ਨੂੰ ਦੇਣੇ ਆ ਬਾਈ, ਦੇਣੇ ਆ ਬਾਈ ਇਕੱਠੇ, ਇਹ ਟੁੱਟਵੇਂ ਨਹੀਂ ਦੇਣੇ, ਦੇਣੇ ਵੀ ਇਕੱਠੇ ਆ ਬਾਈ ਜੀ। ਠੀਕ ਹੈ ਜੀ। ਤੇ ਦੋ ਰੰਗੀ ਛਤਰੀ ਤੇ ਲੱਗਿਆ ਹੋਇਆ ਬਾਈ, ਲਾਲ ਤੇ ਪੀਲੀ ਦੇ ਬਾਈ ਜੀ। ਇਹ ਹਰੀਆਂ ਅੱਖਾਂ ਦਾ ਬੱਚਾ ਬਣੂ ਕਹਿੰਦੇ ਬਾਈ, ਉਹਨਾਂ ਨੇ ਦਿੱਤਾ ਦੱਸ ਕੇ ਬਾਈ ਘਰਦਿਆਂ ਨੇ, ਜਿੱਥੋਂ ਲੈ ਕੇ ਆਇਆ ਬਾਈ ਜੀ। ਤੇ ਲਓ ਬਾਈ ਜੀ, ਕਰੋ ਚੈੱਕ ਪੰਜੇ।
ਇਹ ਸੱਤ ਬੱਚੇ ਆਏ ਸੀ ਬਾਈ ਆਪਣੇ ਕੋਲ, ਕਰ ਲਓ ਬਾਈ ਚੈੱਕ। ਇਹ ਰੰਗ ਤਾਂ ਲਾਇਆ ਬਾਈ ਸਿਰਾਂ ਦੇ ਉੱਤੇ ਇਹਨਾਂ ਦੇ, ਤਾਂ ਕਿ ਫਿਰ ਛਤਰੀ ਦੀ ਸਿਆਣ ਰਹਿੰਦੀ ਆ ਬਾਈ ਆਪਾਂ ਨੂੰ, ਨਹੀਂ ਕਈ ਵਾਰੀ ਪਤਾ ਹੀ ਨਹੀਂ ਲੱਗਦਾ ਵੀ ਕਿਹੜੀ ਛਤਰੀ ਦੇ ਬਾਈ। ਇਹ ਤਾਂ ਰੰਗ ਲਾਇਆ ਸਿਰਾਂ ਤੇ, ਠੀਕ ਹੈ ਬਾਈ ਜੀ। ਤੇ ਬਾਕੀ ਬਾਈ ਜੀ ਕੋਈ ਰੇਟ ਕਹੇ ਵੀ ਘੱਟ ਵੱਧ, ਘੱਟ ਵੱਧ ਆਪਾਂ ਨੇ ਕੁਛ ਨਹੀਂ ਕਰਨਾ ਬਾਈ। 300 ਦੇ ਹਿਸਾਬ ਨੂੰ ਦੇਣੇ ਆ, ਦੇਣੇ ਵੀ ਬਾਈ ਇਕੱਠੇ ਹੈਗੇ। ਇਹ ਸੱਤ ਦੇ ਸੱਤ ਬੱਚੇ ਨੇ, ਸੱਤ ਦੇ ਸੱਤ ਇਕੱਠੇ ਹੀ ਚੁਕਾਊਂਗਾ ਬਾਈ, ਠੀਕ ਹੈ ਬਾਈ। ਨਾ ਰੇਟ ਘਟੇ ਨਾ ਵਧੇ, ਜਾਣੀ ਕਿ ਜੇ ਸੱਤ ਦੀ 2100 ਦੇ ਬਣਦੇ ਆ, 2000 ਦੇ ਦੇ ਸਕਦੇ ਆ ਬਾਈ, ਐਦੋਂ ਥੱਲੇ ਨਹੀਂ ਆਪਾਂ ਦੇ ਸਕਦੇ। ਸੱਤ ਦੇ ਸੱਤੇ ਬੱਚੇ ਪੂਰੇ ਚੰਗੇ ਆ ਬਾਈ ਜੀ, ਠੀਕ ਹੈ ਬਾਈ ਜੀ। ਤੇ ਇਹ ਛਤਰੀ ਦੇ ਲੱਗੇ ਹੋਏ ਲਾਲ ਔਰ ਪੀਲੀ ਦੇ, ਇਹਨਾਂ ਦੇ ਸਿਰ ਤੇ ਰੰਗ ਲਾਇਆ ਬਾਈ ਇਸੇ ਗੱਲ ਦੇ ਮਾਰੇ। ਪੱਕੀਆਂ ਠੱਲਾਂ ਪਈਆਂ ਨੇ, ਇੱਕ ਬੱਚੇ ਤੇ ਨਹੀਂ ਪਈਆਂ, ਬਾਕੀ ਸਾਰਿਆਂ ਦੀਆਂ ਪਈਆਂ ਹੋਈਆਂ ਨੇ ਬਾਈ ਜੀ। ਇੱਕ ਘਰੋਂ ਆਇਆ ਗੇ। ਤੇ ਬਾਈ ਜੀ ਪਿੰਡ ਮੇਰਾ ਨਾਗਰਾ ਹੈ, ਜ਼ਿਲ੍ਹਾ ਸੰਗਰੂਰ ਹੈ, ਨੇੜੇ ਜਿਉਣੇ ਮੌੜ ਵਾਲੀਆਂ ਮੌੜਾਂ ਨੇ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ, ਨੇੜੇ ਜਿਉਣੇ ਮੌੜ ਵਾਲੀਆਂ ਮੌੜਾਂ ਨੇ ਬਾਈ ਜੀ। ਚੈਨਲ ਨੂੰ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ, ਠੀਕ ਹੈ ਬਾਈ ਜੀ। ਤੇ NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਵੱਧ ਤੋਂ ਵੱਧ ਜੀ। ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਬਾਈ ਜੀ। ਸਬਸਕ੍ਰਾਈਬਰ ਆਪਣੇ ਬਹੁਤ ਘੱਟ ਹੈਗੇ, ਠੀਕ ਹੈ ਜੀ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਤੇ ਮਿਲਦੇ ਹਾਂ ਬਾਈ ਜਲਦੀ ਹੀ ਕੋਈ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।